ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Brar Dairy farm Moga ਤੇ ਜੀ। ਅੱਜ ਦੀ ਵੀਡੀਓ ਪਿੰਡ ਲਧਾਈ ਜੀ, ਤਹਿਸੀਲ ਬਾਘਾ ਪੁਰਾਣਾ ਤੇ ਜ਼ਿਲ੍ਹਾ ਬਾਈ ਨੂੰ ਪੈਂਦਾ ਜੀ ਮੋਗਾ। ਨੇੜੇ ਪਿੰਡ ਮਾੜੀ ਮੁਸਤਫਾ ਵੀ ਰਹਿ ਜਾਂਦਾ ਤੇ ਚੰਨੂ ਵਾਲਾ ਵੀ ਨੇੜੇ ਹੈ ਜੀ। ਅੱਜ ਦੀ ਵੀਡੀਓ 'ਚ ਤੁਹਾਡੇ ਵਾਸਤੇ ਇੱਕ ਝੋਟੀ ਲੈ ਕੇ ਆਏ ਆ। ਡਿਟੇਲ ਮੈਂ ਬਾਈ ਤੋਂ ਲੈ ਕੇ ਦੇਵਾਂਗਾ ਜੀ। ਜਿਹਨੂੰ ਨਗ ਪਸੰਦ ਆਊਗਾ, ਤਸੱਲੀ ਪਰਖ ਤੁਸੀਂ ਕਰਨੀ ਹੈ। ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ।
ਨਾਮ ਤੇ ਐਡਰੈਸ ਦੱਸ ਦਿਓ ਜੀ।
ਨਾਮ ਗੁਰਜੰਟ ਸਿੰਘ ਜੀ।
ਪਿੰਡ ਜੀ?
ਪਿੰਡ ਲਧਾਈ ਕੇ, 9814113591।
ਠੀਕ ਹੈ ਵੀਰੇ, ਘਰ ਦੀ ਹੈ ਜੀ ਝੋਟੀ ਇਹ?
ਹਾਂਜੀ, ਘਰ ਦੀ ਹੈ ਜੀ।
ਆ ਦੰਦੋਂ ਕਿਵੇਂ ਆ ਜੀ ਇਹ?
ਇਹ ਚੌਗੀ ਆ ਜੀ।
ਮੂੰਹ ਤੋਂ ਚਾਰ ਦੰਦ ਆ। ਸੀਮਨ ਲੱਗਿਆ ਜੀ ਇਹਦੇ?
ਹਾਂਜੀ, ਸੀਮਨ ਲੱਗਿਆ, 15 ਕੁ ਦਿਨ ਹੋ ਗਏ ਜੀ।
15। ਕਿਹੜਾ ਬੁੱਲ ਦਾ ਲੱਗਿਆ ਵੀਰੇ?
ਸਤਲੁਜ ਜੀ।
ਸਤਲੁਜ ਦਾ। ਰਿਕਾਰਡ ਹੈਗਾ ਜੀ ਆਪਣੇ ਕੋਲ ਉਹਦਾ?
ਰਿਕਾਰਡ ਸਾਡੇ ਆਪ ਦੇ ਚਾਚੇ ਕੇ ਝੋਟਾ ਸੀਗਾ ਨੀਲੀ ਰਾਵੀ ਦਾ।
ਠੀਕ ਆ।
ਉਹਦੀ ਆ ਇਹ।
ਨਹੀਂ, ਜਿਹੜਾ ਸੀਮਨ ਇਹਦੇ ਲੱਗਿਆ ਉਹਦਾ ਰਿਕਾਰਡ ਹੈਗਾ?
ਹੈਗਾ।
ਉਹਦਾ ਰਿਕਾਰਡ ਹੈਗਾ। ਮਾਂ ਦਾ ਦੁੱਧ ਕਿੰਨਾ ਕੁ ਸੀ ਬਾਈ ਇਹਦਾ?
ਇਹਦੇ ਮਾਂ ਦਾ ਸੀਗਾ ਜੀ 8 ਕਿਲੋ।
ਠੀਕ ਹੈ, ਡੰਗ ਦਾ 16 ਕਿਲੋ ਹੋ ਗਿਆ ਜੀ।
ਉਹ ਵੇਚਤੀ ਸੀ ਪਿਛਲੇ ਸਾਲ।
ਠੀਕ ਆ, ਫੋੜ ਛਾਂਗ ਤਾਂ ਹੈ ਨਹੀਂ ਕੋਈ ਜੀ?
ਨਹੀਂ, ਹੈ ਨਹੀਂ ਗੀ।
ਤੋਰ ਕੇ ਦਿਖਾ ਦਿਓ ਜੀ। ਸੋਹਣੀ ਝੋਟੀ ਆ ਵੀਰੇ, ਵਜਨ ਵਜੂਦ ਬੜਾ ਚੰਗਾ, ਸਿੰਗ ਵੀ ਕਰਮ ਵਾਲੀ ਦਾ ਕੁੰਡਾ। ਬਾਈ ਦੱਸਦਾ ਕਿ 15 ਦਿਨ ਹੋ ਗਏ ਇਹਦੀ AI ਹੋਈ ਨੂੰ। ਸਤਲੁਜ ਦੇ ਸੀਮਨ ਤੋਂ ਗੱਭਣ ਆ, ਜਿਹਦਾ ਰਿਕਾਰਡ ਤੁਸੀਂ ਬਾਈ ਕੋਲੋਂ ਲੈ ਲਿਓ। ਜਿਹੜੀ ਇਹਦੇ ਮਾਂ ਦਾ ਰਿਕਾਰਡ ਆ ਜੀ, ਉਹ 16 ਕਿਲੋ ਆ ਜੀ। ਉਹ ਵੀ ਆਪਣੇ ਘਰੇ ਹੀ ਸੀਗੀ ਜੀ, ਪਿਛਲੇ ਸੂਏ ਵਿੱਚ ਹੀ ਆ ਜੀ ਉਹ?
ਹਾਂਜੀ, ਉਹ ਪਾਲੀ ਨੂੰ ਵੇਚੀ ਬਾਘੇ ਪੁਰਾਣੇ।
ਠੀਕ ਆ ਜੀ। ਬਾਈ ਕਹਿੰਦਾ ਪਿਛਲੇ ਸੂਏ ਆਪਾਂ ਵੇਚਤੀ ਜੀ ਉਹ। ਹੁਣ ਦੇਣੀ ਤਾਂ ਬਾਈ ਕਹਿੰਦਾ ਆਪਾਂ ਖਾਲੀ ਮੰਨ ਕੇ ਹੀ ਆ ਜੀ। ਐਨ ਗੋਲ ਸਿੰਗੀ ਆ, ਵਜਨ ਵਜੂਦ ਪੂਰਾ ਚੰਗਾ ਜੀ। ਝੋਲੀ ਮੈਂ ਤੁਹਾਨੂੰ ਇਹਦੀ ਨੇੜੇ ਤੋਂ ਚੈੱਕ ਕਰਾ ਦੂੰਗਾ ਜੀ। ਥੋੜਾ ਜਿਹਾ ਕੈਮਰੇ ਤੋਂ ਡਰਦਾ ਜੀ ਪਸ਼ੂ। ਠੰਡੀ ਸੀਲ ਪੂਰੀ ਆ ਜੀ, ਥੋੜਾ ਜਿਹਾ ਕੈਮਰੇ ਤੋਂ ਡਰਦਾ ਜੀ। ਬਾਕੀ ਝੋਟੀ ਚੰਗੀ ਆ, ਚੌੜਾ ਪਿੱਠ ਪੂੜਾ ਜੀ। ਝੋਲੀ ਕਰਮ ਵਾਲੀ ਦੀ ਮੈਂ ਤੁਹਾਨੂੰ ਦਿਖਾ ਦਿੰਨਾ ਜੀ। ਝੋਲੀ ਐ ਟੌਪ ਦੀ, ਢਿੱਲ ਬਹੁਤ ਪਈ ਹੈ ਝੋਲੀ। ਡਿਮਾਂਡ ਕੀ ਰਹਿਣ ਵਾਲੀ ਹੈ ਜੀ ਇਹਦੀ?
ਇਹਦੀ 45,000 ਰੁਪਈਆ ਜੀ।
ਹੋ ਜੂ ਮਾੜਾ ਮੋਟਾ ਮਾਣ ਤਾਣ?
ਹਾਂਜੀ, ਹੋ ਜੂਗਾ ਜੀ।
ਠੀਕ ਆ, 45,000 ਬਾਈ ਦੱਸਦਾ ਕਿ ਇਹਦੀ ਡਿਮਾਂਡ ਆ ਜੀ, ਵਿੱਚੋਂ ਥੋੜਾ ਘਣਾ ਮਾਣ ਤਾਣ ਹੋ ਜਾਊਗਾ ਜੀ। ਬਾਕੀ ਨੰਬਰ ਸਕਰੀਨ ਦੇ ਥੱਲੇ ਵਾਲੇ ਪਾਸੇ ਲਗਾਤਾਰ ਚੱਲਦਾ ਰਹਿਣਾ ਜੀ। ਧੰਨਵਾਦ।